ਇਹ ਪੰਜਾਹ ਪੰਜਾਹ ਰੁਪਏ ਮੰਗਦਾ ਉੱਥੇ ਦੁਕਾਨਾਂ ਤੇ ਮੰਗੀ ਜਾਂਦਾ ਸੀ, ਮੈਂ ਇਹਨੂੰ ਲੈ ਕੇ ਆਇਆ ਉੱਥੋਂ। ਤੂੰ ਚੰਗਾ ਭਲਾ, ਤੂੰ ਪੱਗ ਵਾਲਾ ਸਰਦਾਰ ਬੰਦਾ ਹੋ ਕੇ ਤੂੰ ਸਰਦਾਰ ਬੰਦੇ ਤੋਂ ਤੂੰ ਮੰਗਾਈ ਜਾਂਦਾ ਕੰਜਰਾ। ਆਪ ਤੂੰ ਮੌਜ ਨਾਲ ਐਨਕਾਂ ਲਾਈ ਬੈਠਾ ਭੈਣ ਚੋ ਰੈਬਨ ਦੀਆਂ।
ਜਾ ਬਾਈ ਭੱਜ ਯਾਰ, ਰੋਜ਼ ਮੰਗਣ ਆਇਆ ਨੇ, ਜਾ ਭੱਜ।
ਬਾਈ ਯਾਰ ਦੇ ਦੇ ਯਾਰ।
ਉਹ ਤੂੰ ਜਾ ਯਾਰ ਬਾਈ ਯਾਰ, ਤੂੰ ਜਾ ਯਾਰ, ਕੰਮ ਕਰ ਯਾਰ, ਤੂੰ ਜਾ, ਜਾ ਮੇਰਾ ਵੀਰ ਜਾ, ਕੰਮ ਕਰ ਲਿਓ, ਜਾ ਮੇਰਾ ਬਾਈ ਤੂੰ ਜਾ ਯਾਰ।
ਪੰਜਾਹ ਰੁਪਏ ਮੰਗਦਾ ਬੰਦਾ, ਮੰਗਣ ਵਾਲਾ ਆਉਂਦਾ ਜੀ ਆਪਦੀ ਮਰਜ਼ੀ ਨਾਲ ਕੋਈ ਜਿੰਨੇ ਪੈਸੇ ਦੇਵੇ ਦੇਵੇ ਯਾਰ। ਪੰਜਾਹ ਰੁਪਏ ਤੋਂ ਇਹ ਤਾਂ ਮਤਲਬ ਖੇਡ ਹੀ ਬਣਾ ਲਈ ਵੀਰੇ ਇਹ ਕੰਮ ਦੀ।
ਇਹਦਾ ਸਰ ਜੀ ਮੈਂ ਦਾਰੂ ਪੀਂਦਾ ਵੀ ਦੇਖਿਆ, ਠੇਕੇ ਤੇ ਹੀ ਫੜਿਆ ਇਹ।
ਅੱਛਾ। ਅੱਛਾ, ਦਾਰੂ ਪੀਂਦੇ ਆ ਮੰਗ।
ਹਾਂਜੀ, ਇਹਦਾ ਵਧੀਆ
ਉਹ ਯਾਰ ਤੂੰ ਚੰਗਾ ਭਲਾ, ਤੇਰੇ ਲੱਤਾਂ ਬਾਹਾਂ ਚੰਗੀਆਂ ਭਲੀਆਂ, ਦੋ ਤੇਰੇ ਬਾਹਾਂ ਲੱਤਾਂ ਦਿੱਤੀਆਂ। ਇੱਧਰ ਆ, ਉਰੇ ਆ ਇੱਕ ਮਿੰਟ।
ਆਹੀ ਤਾਂ ਫਿਰ ਗੱਲ ਹੋਈ ਨਾ ਜੀ ਅੱਜ ਕੱਲ੍ਹ
ਇੱਧਰ ਆ, ਇੱਧਰ ਆ।
ਪੰਜਾਹ ਰੁਪਏ ਦੇ ਦੇ ਜੀ, ਮੈਂ ਰੋਟੀ ਖਾਣੀ ਆ ਜੀ।
ਇੱਧਰ ਆ।
ਬਾਈ ਚਾਹ ਪਿਆ ਦੇ ਯਾਰ।
ਉਹ ਨੱਤੀ ਵਾਲੇ ਨਾਲ ਦਿਮਾਗ ਖਾਦਾ, ਨਿੱਤ ਤੈਨੂੰ ਕਿਹੜਾ ਪੇ ਵਿੱਚ ਆ।
ਬਾਈ ਯਾਰ ਪਿਆ ਦੇ ਯਾਰ।
ਉਹ ਜਾਵੜਾ ਭਰਾਵਾ ਇੱਥੋਂ।
ਬਾਈ ਬਾਈ ਯਾਰ ਦਸ ਰੁਪਏ ਦੇ ਦੇ ਫਿਰ।
ਉਹ ਤੈਨੂੰ ਆਖਿਆ ਜਾਵੜਾ, ਨਾਲੇ ਤੂੰ ਚਾਹ ਮੰਗਦਾ, ਨਾਲੇ ਦਸ ਰੁਪਏ ਮੰਗਦਾ। ਨੱਤੀ ਵਾਲੇ ਨਾਲ ਤੇਰਾ ਆਹੀ ਕੰਮ ਆ।
ਬਾਈ ਯਾਰ ਮੈਂ ਭੁੱਖਾ ਯਾਰ, ਢਿੱਡ ਰੋਟੀ ਖਾਣੀ ਆ ਯਾਰ।
ਉਹ ਮੇਰੇ ਕੋਲੇ ਹੈ ਨਹੀਂ ਜਾਵੜਾ ਯਾਰ। ਨਾਲੇ ਪੈਸੇ ਭਾਲਦਾ, ਨਾਲੇ ਚਾਹ ਭਾਲਦਾ, ਨਿੱਤ ਤੇਰਾ ਤਾਂ ਆਹ ਕੰਮ ਆ ਭਰਾਵਾ।
ਬਾਈ ਮੈਂ ਰੋਟੀ ਖਾਣੀ ਆ ਯਾਰ।
ਰੋਟੀ ਖਾਣੀ ਮੈਂ ਕੀ ਕਰਾਂ ਫਿਰ, ਇੱਕ ਦਿਨ ਹੋਵੇ ਹੋਵੇ।
ਬਾਪੂ ਮੈਂ ਰੋਟੀ ਖਾਣੀ ਆ, ਮੈਨੂੰ ਪੈਸੇ ਦੇ ਦੇ।
ਉਹ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਨਾ?
ਨਹੀਂ ਨਹੀਂ ਯਾਰ, ਮੈਂ ਰੋਟੀ ਖਾਣੀ ਆ ਬਾਈ ਯਾਰ।
ਯਾਰ ਦਾਰੂ ਦੂਰੂ ਨਾ ਪੀਣੀ।
ਉਹ ਨਹੀਂ ਯਾਰ, ਨਹੀਂ ਪੀਂਦਾ ਮੈਂ ਤਾਂ, ਕੁਝ ਨਹੀਂ ਖਾਂਦਾ ਪੀਂਦਾ ਯਾਰ।
ਦੇ ਦਿੰਦੇ ਆ ਤੈਨੂੰ।
ਨਹੀਂ ਮੈਂ ਲੱਗਦਾ ਯਾਰ ਮੈਂ ਖਾਂਦਾ ਪੀਂਦਾ ਹੋਊਗਾ?
ਖਾਂਦਾ ਪੀਂਦਾ ਇਹ ਬਾਈ ਪਤਾ ਕੋਈ ਨਹੀਂਗਾ।
ਮੈਂ ਮੈਂ ਰੋਟੀ ਖਾਣੀ ਆ ਯਾਰ ਬਾਈ ਯਾਰ।
ਚੱਲ ਆ ਲੈ, ਇਹ ਵੀ ਦੇ ਦਿੰਦੇ ਆ ਲੈ।
ਬਾਈ ਯਾਰ ਦੇ ਦੇ ਯਾਰ, ਤੂੰ ਵੀ ਦੇ ਦੇ ਯਾਰ।
ਬਾਈ ਯਾਰ।
ਬਾਈ ਮੈਂ ਵੀਹਾਂ ਦੀ ਤਾਂ ਰੋਟੀ ਨਹੀਂ ਆਉਣੀ ਯਾਰ, ਮੇਰੀ ਯਾਰ ਬਾਂਹ ਟੁੱਟੀ ਹੈ ਯਾਰ, ਕੰਮ ਹੁੰਦਾ ਨਹੀਂ ਯਾਰ, ਮੈਂ ਰੋਟੀ ਖਾਣੀ ਹੈ ਯਾਰ।
ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ? ਪੈਸੇ ਦਾ ਦੇਣਾ, ਪੈਸਿਆਂ ਦਾ ਤਾਂ ਕੋਈ ਨਹੀਂ।
ਬਾਈ ਨਹੀਂ ਯਾਰ, ਮੈਂ ਨਸ਼ਾ ਪੱਤਾ ਨਹੀਂ ਕਰਦਾ ਯਾਰ।
ਹਾਲ ਰੋਜ਼ ਨਾ ਪਿਆ ਦੀ, ਚਾਹ ਵੀ ਪਿਆ ਦੀ ਇਹਨੂੰ ਯਾਰ, ਕੋਈ ਨੀ, ਗਰੀਬ ਬੰਦਾ ਯਾਰ ਕੋਈ।
ਬਾਈ ਯਾਰ ਬਹੁਤ ਧੰਨਵਾਦ ਬਾਈ ਯਾਰ।
ਕੋਈ ਨਾ ਕੋਈ ਨਾ ਕੋਈ।
ਪਿਆ ਦੇ ਯਾਰ ਬਾਈ।
ਉਹ ਗੱਲ ਤੇਰੀ ਫੇਰ ਯਾਰ।
ਪਿਆ ਦੇ ਯਾਰ।
ਸ਼ਰਮ ਹੀ ਲਾ ਲਈ ਯਾਰ।
ਬਾਈ ਉਹ-
ਪਾ ਦੇ ਯਾਰ।
ਆ ਲੈ।
ਬਾਈ ਪਾ ਬਾਈ ਪਾ ਤਾਂ ਦਿੰਦਾ ਚੱਜ ਨਾਲ ਯਾਰ।
ਇੰਨੀ ਕੁ ਪੀ ਲਾ। ਉਹ ਬਹੁਤ ਆ, ਪੀ ਲਾ।
ਜਿੰਨੀ ਮਿਲ ਗਈ ਪੀਲਾ, ਕੋਈ ਗੱਲ ਨਹੀਂ।
ਬਾਈ ਬਹਿ ਜਾ ਮੈਂ ਇੱਥੇ।
ਯਾਰ ਨਸ਼ਾ ਪੱਤਾ ਤਾਂ ਨਹੀਂ ਕਰਦਾ ਕੋਈ?
ਨਹੀਂ ਬਾਈ, ਨਸ਼ਾ ਨਹੀਂ ਕਰਦਾ ਬਾਈ।
ਲੱਗਦਾ ਹੈ ਮੈਨੂੰ ਨਸ਼ਾ ਪੱਤਾ ਕਰਦਾ ਹੈ।
ਐਵੇਂ ਤਾਂ ਤੜਾਲੀ ਯਾਰ।
ਬਾਈ ਯਾਰ ਬਾਂਹ ਟੁੱਟ ਗਈ ਯਾਰ।
ਉਹ ਬਾਂਹ ਬਈ ਟੁੱਟਣੀ, ਨਸ਼ਾ ਪੱਤਾ ਕਰਦਾ ਹੋਊਗਾ, ਬਾਂਹ ਤੇਰੀ ਤਾਂ ਟੁੱਟੀ ਹੈ।
ਨਹੀਂ ਕਰਦਾ ਨਸ਼ਾ ਯਾਰ ਮੈਂ ਨਹੀਂ।
ਨਹੀਂ ਕਿਉਂ ਨਹੀਂ ਕਰਦਾ? ਮੈਨੂੰ ਦਿਸੀ ਜਾਂਦਾ ਤੇਰੇ ਢੰਗ।
ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਤੂੰ ਪਤੰਦਰਾ ਜਮਾਂ ਸ਼ਰਮ ਲਾ ਲਈ, ਕਿਤੇ ਚਾਹ ਨੂੰ ਆ ਜਾਣਾ, ਕਿਤੇ ਪੈਸਿਆਂ ਨੂੰ ਆ ਜਾਣਾ, ਕਿਤੇ ਰੋਟੀਆਂ ਨੂੰ ਆ ਜਾਣਾ। ਪੰਦਰਾਂ ਮਾੜਾ ਮੋਟਾ ਨਾ ਸੋਚ ਤੂੰ। ਤੇਰੇ ਜਵਾਕਾਂ ਦਾ ਕੀ ਹਾਲ ਹੋਊਗਾ?
ਨਹੀਂ ਬਾਈ। ਨਹੀਂ ਬਾਈ, ਮੈਂ ਨਹੀਂ ਕਰਦਾ ਨਸ਼ਾ ਯਾਰ।
ਨਸ਼ਾ ਕਿਉਂ ਨਹੀਂ ਕਰਦਾ? ਮੈਨੂੰ ਤੇਰੀਆਂ ਅੱਖਾਂ ਦੱਸਦੀਆਂ।
ਨਹੀਂ ਬਾਈ, ਉਹ ਐ ਹੋਇਆ ਪਿਆ ਯਾਰ ਮੈਂ।
ਐਂ ਕਿਉਂ ਹੋਇਆ ਪਿਆ ਬਾਈ? ਅਸੀਂ ਜਾਣਦੇ ਹੀ ਆ ਵੀ ਬੰਦਾ ਕਿਹੜਾ ਬੰਦਾ ਨਸ਼ਾ ਕਰਦਾ, ਕਿਹੜਾ ਨਹੀਂ ਕਰਦਾ।
ਬਾਈ, ਗਰੀਬੀ ਆ ਗਈ ਘਰ ਤੇ ਯਾਰ, ਬਾਹਲੀ ਗਰੀਬੀ ਆ ਗਈ ਯਾਰ।
ਗਰੀਬੀ ਦਾ ਭਰਾਵਾ ਕੁੱਲ ਤੇ ਹੀ ਆਉਂਦੀ ਹੈ।
ਬਾਈ ਯਾਰ।
ਐ ਦੇ ਗਰੀਬ
ਜੋ ਆ ਮੁੰਡੇ ਤੇਰੇ ਕਰਦੇ ਆ।
ਮੁੰਡੇ ਬਾਈ, ਮੈਂ ਕੀ ਦੱਸਾਂ ਹੁਣ ਯਾਰ, ਮੈਂ ਮੈਂ ਚਾਹ ਹੀ ਪੀਣੀ ਸੀ ਯਾਰ।
ਕੋਈ ਕੰਮ ਧੰਦਾ ਕਰ ਲੈ, ਇਲਾਜ ਲੂਜ ਕਰਾ ਕੇ। ਐਂ ਤੈਨੂੰ ਮੰਗੇ ਕੌਣ ਦਊਗਾ?
ਬਾਈ, ਇਲਾਜ ਹੀ ਕਰਾਉਣਾ ਮੈਂ ਯਾਰ।
ਕਿੰਨਾ ਚਿਰ ਮੰਗ ਮੰਗ ਸਾਰੇਗਾ?
ਹਾਂ, ਐ ਕਿੰਨੇ
ਕਿਤੇ ਨਾ ਕਿਤੇ ਤਾਂ ਕੰਮ ਤੈਨੂੰ ਵੀ ਕਰਨਾ ਪੈਣਾ ਨਾ।
ਕਿਹੜੇ ਹਸਪੀਟਲ ਚ ਇਲਾਜ ਹੁੰਦਾ ਦੱਸ, ਕਰਵਾ ਦਿੰਦੇ।
ਤੇਰਾ ਕਾਰਡ ਨਹੀਂ ਬਣਿਆ ਪੰਜ ਲੱਖ ਵਾਲਾ?
ਉਹ ਬਾਈ ਯਾਰ, ਤੁਸੀਂ ਕੀ ਲੈਣਾ ਯਾਰ, ਮੈਂ ਚੱਲ।
ਯਾਰ, ਤੁਸੀਂ ਕੀ ਲੈਣਾ? ਐ ਤੈਨੂੰ ਨੱਤ ਕੌਣ ਦਊਗਾ?
ਇੰਦਰਾ ਦਾ ਸ਼ਰਮੀ ਲਾ ਲਈ।
ਹਜੇ ਸ਼ਰਮ ਲਾ ਕੇ ਤੁਰਿਆ ਫਿਰਦਾ ਹੈ।
ਬਾਈ, ਮੈਂ ਰੋ- ਰੋਟੀ ਖਾਣੀ ਯਾਰ, ਪੰਜਾਹ ਰੁਪਏ ਦੇ ਦੇ ਯਾਰ।
ਤੇ ਨੇਤੀ ਆਇਆ ਨਾ ਬਈ, ਕੱਲ ਵੀ ਆਇਆ ਸੀ ਯਾਰ, ਹਿਸਾਬ ਆ ਤੇਰਾ।
ਬਾਈ ਯਾਰ, ਭੁੱਖ ਲੱਗੀ ਹੈ ਯਾਰ।
ਭੁੱਖ ਲੱਗੀ ਹੁਣ ਰੋਜ਼ ਹੀ ਆਇਆ ਨਾ ਤੂੰ।
ਮੈਂ ਯਾਰ ਬਾਈ ਬਾਈ ਚੱਪਲਾਂ ਵੀ ਟੁੱਟੀਆਂ ਪਈਆਂ, ਚੱਪਲਾਂ ਦੇ ਦੇ ਯਾਰ।
ਹੈ ਨਹੀਂ ਬਈ, ਨੇਤੀ ਆਇਆ ਨਾ।
ਚੱਪਲਾਂ ਦਾ ਤਾਂ ਸਰ ਜੂ ਮੈਨੂੰ ਯਾਰ, ਪੈਸੇ ਦੇ ਦੇ ਯਾਰ।
ਆ ਦਸ ਰੁਪਏ ਲਾਇਆ, ਹੁਣ ਵਾਰੀ ਵਾਰੀ ਆਣੀ, ਕੰਮ ਅੱਗੇ ਹੈ ਨਹੀਂ, ਤੂੰ ਰੋਜ਼ ਹੀ ਆਇਆ ਨਾ ਨੇਤੀ।
ਬਾਈ ਯਾਰ।
ਇੱਕ ਦਿਨ ਦਾ ਹੋਏ ਸਰ ਜੇ।
ਬਾਈ ਯਾਰ, ਬਾਲਾ ਬੁਰਾ ਹਾਲ ਆ ਯਾਰ।
ਬਾਲਾ ਬੁਰਾ ਵਾਲਾ ਕੰਮ ਕਰ ਤੂੰ ਕੋਈ।
ਬਾਈ, ਬਾਂਹ ਟੁੱਟੀ ਆ, ਕੰਮ ਕਿਵੇਂ ਕਰਾਂ ਯਾਰ?
ਬਾਹਰ ਟੁੱਟੀ, ਇਲਾਜ ਕਰਾਇਆ ਦਾ ਕੋਈ।
ਬਾਈ ਯਾਰ, ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ।
ਮੁੰਡੇ ਕੀ ਕੰਮ ਕਰਦੇ ਤੇਰੇ?
ਮੁੰਡਾ ਮੈਂ ਤੈਨੂੰ ਕੀ ਦੱਸਾਂ ਯਾਰ ਬਾਈ ਯਾਰ, ਮੁੰਡਾ ਨਾ ਪੁੱਛ।
ਗਾਂ ਦਾ ਹੀ ਨੇਤੀ ਆਇਆ ਨਾ ਤੂੰ ਤਾਂ ਢੰਗ ਹੀ ਬੰਨ ਲਿਆ ਹੋਣਾ।
ਬਾਈ।
ਹਾਂਜੀ।
ਉਹ ਖਾਣ ਨੂੰ ਦੇ ਦੇ ਯਾਰ।
ਉਹ ਜਾ ਬਾਈ, ਭੱਜ ਜਾ ਯਾਰ, ਰੋਜ਼ ਹੀ ਆਇਆ ਨਾ ਮੰਗਣ ਤੂੰ ਬਾਈ ਯਾਰ, ਜਾ ਵੇਖ ਮਾੜਾ ਮੋਟਾ।
ਬਾਈ ਯਾਰ, ਮੈਂ ਰੋਟੀ ਖਾਣੀ ਯਾਰ, ਦਸ ਰੁਪਏ ਦੇ ਦੇ ਯਾਰ।
ਦਸ ਰੁਪਏ ਹੈ ਨਹੀਂ।
ਬਾਈ ਯਾਰ।
ਕੰਮ ਕਰਦਾ ਕਰਿਆ ਕਰੋ ਬਾਈ ਯਾਰ ਤੁਸੀਂ, ਚੰਗੀ ਤੁਹਾਡੀ ਸਿਹਤ ਪਈ ਹੈ।
ਬਾਈ ਯਾਰ, ਬਾਹਲੀ ਮਜਬੂਰੀ ਹੈ ਯਾਰ, ਲੋੜ ਆ ਯਾਰ।
ਮਜਬੂਰੀ ਤਾਂ ਹੈਗੀ ਆ ਤੇ ਰੋਜ਼ ਆ ਜਾਂਦੇ ਆ ਮੰਗਣ ਤੇ ਆਪ ਹੀ ਵੇਖੋ ਵੀਰੇ, ਸਾਡਾ ਵੀ ਕੰਮ ਕਰ ਅਸੀਂ ਵੀ ਜਵਾਕ ਪਾਲਣੇ ਆ।
ਬਾਈ ਯਾਰ, ਢੱਡ ਮੈਂ ਰੋਟੀ ਨਹੀਂ ਖਾਧੀ ਯਾਰ, ਦੇ ਦੇ ਯਾਰ।
ਤੂੰ ਜਾ ਬਾਈ, ਭੱਜ ਯਾਰ, ਰੋਜ਼ ਮੰਗਣ ਆ ਜਾਂਦੇ, ਜਾ ਭੱਜ ਜਾ।
ਬਾਈ ਯਾਰ, ਦੇ ਦੇ ਯਾਰ।
ਉਹ ਤੂੰ ਜਾ ਯਾਰ ਬਾਈ ਯਾਰ, ਤੂੰ ਜਾ ਯਾਰ, ਕੰਮ ਕਰ ਯਾਰ, ਤੂੰ ਜਾ, ਜਾ ਮੇਰਾ ਵੀਰ ਜਾ।
ਬਾਈ ਯਾਰ,
ਕੰਮ ਕਰ ਲਿਓ, ਜਾ ਮੇਰਾ ਬਾਈ, ਤੂੰ ਜਾ ਯਾਰ।
ਬਾਈ, ਰੋਟੀ ਖਾਣੀ ਸੀ।
ਉਹ ਜਾ ਯਾਰ ਮੇਰਾ ਵੀਰ, ਜਾ ਜਾ ਮੇਰਾ ਬਾਈ, ਰੋਜ਼ ਹੀ ਮੰਗਣ ਆਇਆ ਨੇ, ਜਾ ਮੇਰਾ ਬਾਈ।
ਜੀ ਸਰ, ਹੋਰ ਠੀਕ ਠਾਕ ਹੋ?
ਹਾਂ ਜੀ। ਮੋਬਾਈਲ- ਬਸ ਜੀ, ਲੱਗ ਗਿਆ ਟਾਈਮ ਤੁਹਾਡੇ ਕੋਲ, ਫਿਰ ਵਧੀਆ ਗੱਲ ਹੈ।
ਅੱਜ ਕਿਵੇਂ ਟਾਈਮ ਟਾਈਮ ਕੱਢਿਆ ਸਾਡੇ ਕੋਲੇ? ਹੁਕਮ ਕਰੋ ਮਹਾਰਾਜ, ਕੀ ਸੇਵਾ ਕਰੀਏ?
ਮੋਬਾਈਲ ਦਿਖਾਓ ਵੀ ਯਾਰ, ਮੋਬਾਈਲ।
ਲਓ।
ਆ ਘਰੇ ਦੇ ਦਿਆਂਗੇ ਮੈਂ ਕਿਹਾ।
ਹਾਂਜੀ ਹਾਂਜੀ, ਆਹ ਲਓ।
ਥੋੜਾ ਜਿਹਾ ਕੀ ਰੇਂਜ ਹੈ ਜੀ, ਕਿੰਨੇ?
ਕੋਈ ਨਹੀਂ, ਲਾਵਾਂਗੇ, ਤੁਸੀਂ ਵੇਖੋ ਮੋਬਾਈਲ, ਕੋਈ ਗੱਲ ਨਹੀਂ। ਪੈਸੇ ਤੁਹਾਡੇ ਕਿੱਥੇ ਜਾਂਦੇ ਆ ਜੀ?
ਨਹੀਂ ਤਾਂ ਵੀ ਕੋਈ ਗੱਲ ਨਹੀਂ।
ਮੈਂ ਕਿਹਾ ਮਹਾਰਾਜ ਤੁਸੀਂ ਮੋਬਾਈਲ ਪਸੰਦ ਕਰੋ, ਪੈਸੇ ਪਾਉਣ ਦਾ ਕੋਈ ਚੱਕਰ ਵਾਲੀ ਗੱਲ ਨਹੀਂ।
ਚਲੋ ਉਹ ਤਾਂ
ਵਧੀਆ ਅੱਜ ਦੇ ਨਵੇਂ ਮਤਲਬ ਫੀਚਰ ਇਹਨਾਂ ਦੇ ਵਿੱਚ, ਨਵੇਂ ਮਾਡਲ ਆ ਜਾਵਾਂ ਜਿਹੜੇ ਤੁਹਾਨੂੰ ਮੈਂ ਦਿਖਾਏ।
ਕੀ ਰੇਂਜ ਆ ਫਿਰ ਦੱਸ ਦਿਓ।
ਉਹ ਮਹਾਰਾਜ ਕਰੀ ਕਿੰਨੀ ਕੁ ਹੈ ਜੀ? ਕੋਈ ਸੱਤਰ ਪਝੱਤਰ ਹਜ਼ਾਰ ਦਾ, ਕੋਈ ਸਵਾ ਕੁ ਲੱਖ ਰੁਪਏ ਦਾ ਮੋਬਾਈਲ ਆ, ਇੰਨੀ ਖਰੀਦ ਤੁਹਾਡੇ ਵਾਸਤੇ ਨਹੀਂ ਕੀ ਜ਼ਿਆਦਾ।
ਨਹੀਂ, ਕੋਈ- ਕੋਈ ਨਹੀਂ, ਕਹਿ- ਨਹੀਂ ਨਹੀਂ, ਇੰਨਾ ਨਹੀਂ, ਆਪਾਂ ਨੂੰ ਤਾਂ ਪੱਚੀ ਤੀਹ ਹਜ਼ਾਰ ਵਾਲਾ ਦਿਖਾ ਦਿਓ।
ਉਹ ਪੱਚੀ ਤੀਹ ਹਜ਼ਾਰ ਵਾਲਾ ਵੀ ਦੇ ਦਾਂਗੇ, ਤੁਸੀਂ ਕੋਈ ਨਹੀਂ ਵੇਖੋ, ਲੈ ਲਾਂਗੇ। ਪੈਸੇ ਦੀ ਤੁਸੀਂ ਕਿਉਂ ਚਿੰਤਾ ਕਰਦੇ ਹੋ?
ਨਹੀਂ, ਨਹੀਂ, ਉਹਨੇ ਕੋਈ ਨਹੀਂ, ਪੈਸੇ ਚਲੋ ਫੇਰ ਵੀ ਯਾਰ ਦਿੱਤੇ ਹੀ ਚੰਗੇ ਹੁੰਦੇ ਆ, ਠੀਕ ਆ।
ਪੈਸੇ ਤੁਹਾਡੇ ਕਿੱਥੇ ਜਾਣੇ? ਮੈਂ ਕਿਹਾ ਪੈਸੇ ਆ- ਆ ਜਾ- ਆ ਜਾਣਗੇ ਤੁਹਾਡੇ।
ਆਪਾਂ- ਮੈਂ ਕੋਈ ਧਾਰ ਨਹੀਂ ਕਰਦਾ ਮੇਰਾ ਬਾਈ, ਤੂੰ ਕੋਈ ਨਹੀਂ ਹਿਸਾਬ ਜਿੱਦਾਂ ਦਿਖਾ ਲੈ ਲਾਂਗੇ ਆਪਾਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ।
ਕੋਈ ਨਹੀਂ ਕੋਈ ਨਹੀਂ, ਫਿਰ ਫਿਰ ਬਾਹਲਾ ਨਹੀਂ ਤਾਂ ਫਿਰ ਤੁਹਾਨੂੰ ਮੈਂ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਦਿੰਦਾ ਇੰਨਾ ਦਾ, ਫਿਰ ਤੁਹਾਡੇ ਸਟੈਂਡਰਡ ਤੋਂ ਹੋ ਨਹੀਂ ਜਾਵਾਂਗਾ।
ਉਹਦੇ ਨਾਲ ਧੱਕੇ ਨਾਲ ਹੀ ਧੱਕਾ ਕਰਦਾ ਹੈ।
ਨਾ ਹਾਂ, ਧੱਕੇ ਨਾਲ ਧੱਕੇ ਹੀ ਸਮਝੋ ਹੁਣ ਤੁਸੀਂ। ਮਾੜਾ ਮੋਟਾ ਚੱਲੇ ਤਾਂ ਸੀ।
ਇਹਦੇ ਤੋਂ ਰਹਿਣੇ ਕੀ ਪਤਾ ਪੰਜਾਹ ਰੁਪਏ ਪਾਣੀ ਜਾਣਾ।
ਬੱਚੇ ਤਾਂ ਖੈਰ
ਕੱਲ ਨੂੰ ਫਿਰ ਸਾਡੇ ਬੱਚੇ ਸਾਨੂੰ ਲਾਂਭਾ ਦੇਣਗੇ ਮੁੜ ਕੇ।
ਵਾਹ ਵਾਹ
ਮਾੜਾ ਮੋਬਾਈਲ ਦੇ ਸਾਡੇ ਪਾਪਾ ਨੂੰ।
ਚਲੋ
ਠੀਕ ਹੈ, ਹਾਂ ਮੋਬਾਈਲ ਲਓ ਤੁਸੀਂ ਬਦਲ ਨਾਲੇ ਰੇਂਜ ਹਿਸਾਬ ਦੀ ਆ ਗਈ।
ਬਾਈ
ਠੀਕ ਆ, ਵਧੀਆ।
ਬਾਈ ਪੰਜਾਹ ਰੁਪਏ ਦੇ ਦੇ, ਰੋਟੀ ਖਾਣੀ ਹੈ।
ਹੈਂ, ਪੰਜਾਹ ਰੁਪਏ? ਤੇਰਾ ਰੋਜ਼ ਦਾ ਕੰਮ ਹੀ ਹੋ ਗਿਆ ਯਾਰ, ਹੋਇਆ ਕੋਈ ਦੋ ਚਾਰ ਪੰਜ ਰੁਪਏ।
ਬਾਈ ਯਾਰ ਮੈਂ ਰੋਟੀ ਨਹੀਂ ਖਾਧੀ ਯਾਰ।
ਯਾਰ ਚੰਗਾ ਭਲਾ ਬੰਦਾ, ਤੈਨੂੰ ਹੋਇਆ ਕੀ ਆ? ਤੂੰ ਦੱਸ ਕੰਮ ਕਿਉਂ ਨਹੀਂ ਕਰਦਾਗਾ?
ਬਾਈ ਮੈਂ ਰੋਟੀ ਖਾਣੀ ਹੈ, ਮਜਬੂਰੀ ਆ।
ਤਾਂ ਬਾਈ ਰੋਜ਼ਾਨਾ ਦੇ ਕੰਮ ਹੁੰਦਾ।
ਨਹੀਂ ਰੋਟੀ ਤੈਨੂੰ ਪੈਸੇ ਖਵਾ ਦਿੰਦੇ ਆ, ਰੋਟੀ ਤੈਨੂੰ ਪੈਸੇ ਕੀ ਕਰਨੇ ਆ?
ਮੰਗੀ ਜਾਂਦਾ ਹੁੰਦਾ ਬਾਈ।
ਬੰਦਾ ਤਾਂ ਚੰਗਾ ਭਲਾ ਲੱਗਦਾ ਯਾਰ ਇਹ।
ਜਾਣਦੇ ਤਾਂ ਤੁਸੀਂ ਕਿਤੇ?
ਨਹੀਂ, ਜਾਣਦਾ ਤਾਂ ਨਹੀਂ ਮੈਂ ਖਰਾ, ਪਰ
ਦੇਖ ਦੇਖ ਲਓ, ਕੋਈ ਜਾਣ ਪਛਾਣ ਦਾ ਲੱਗਦਾ ਬੰਦਾ।
ਨਹੀਂ, ਜਾਣ ਪਛਾਣ ਤਾਂ ਆਪਣੀ ਕਾਹਦੀ ਹੈ। ਕਿਉਂਕਿ ਇਹ ਕ- ਕਦੋਂ ਕਦਾ ਆਉਂਦਾ ਇੱਥੇ?
ਇਹ ਵਾਹਵਾ ਚਿਰ ਹੋ ਗਿਆ, ਇਹ ਤਾਂ ਰੋਜ਼ ਵਾਂਗੂ ਹੀ ਹੁੰਦਾ ਜੀ ਇੱਥੇ ਤਾਂ।
ਪੰਜਾਹ ਮੰਗਦਾ ਵੀ ਪੰਜਾਹ ਰੁਪਏ ਮੰਗਦਾ, ਪੰਦਰਾਂ ਮੰਗਣ ਵਾਲਾ ਆਉਂਦਾ ਜੀ, ਆਪਦੀ ਮਰਜ਼ੀ ਨਾਲ ਕੋਈ ਜਿੰਨੇ ਪੈਸੇ ਦੇਵੇ ਦੇਵੇ ਯਾਰ। ਪੰਜਾਹ ਰੁਪਏ ਤੁਸੀਂ ਤਾਂ ਮੰਨ ਲਓ ਖੇਡ ਹੀ ਬਣਾ ਲਈ ਫਿਰ ਇਹ ਕੰਮ ਦੀ।
ਇਹਦਾ ਸਰ ਜੀ ਮੈਂ ਦਾਰੂ ਪੀਂਦਾ ਵੀ ਦੇਖਿਆ ਹੈ, ਠੇਕੇ ਤੇ ਹੀ ਫੜਿਆ ਇਹ।
ਅੱਛਾ। ਅੱਛਾ, ਦਾਰੂ ਪੀਂਦੇ ਆ ਮਾਂ।
ਹਾਂਜੀ, ਇਹਦਾ ਵਧੀਆ।
ਉਹ ਯਾਰ ਤੂੰ ਚੰਗਾ ਭਲਾ, ਤੇਰੇ ਲੱਤਾਂ ਬਾਹਾਂ ਚੰਗੀਆਂ ਭਲੀਆਂ, ਦੋ ਤੇਰੇ ਬਾਹਾਂ ਲੱਤਾਂ ਦਿੱਤੀਆਂ। ਇੱਧਰ ਆ, ਉਰੇ ਆ ਇੱਕ ਮਿੰਟ।
ਤਾਂ ਹੀ ਤਾਂ ਫਿਰ ਗੱਲ ਹੋਈ ਨਾ ਜੀ ਅੱਜ ਕੱਲ ਆਪਾਂ।
ਇੱਧਰ ਆ।
ਪੰਜਾਹ ਰੁਪਏ ਦੇ ਦਿਓ ਜੀ, ਮੈਂ ਰੋਟੀ ਖਾਣੀ ਆ ਜੀ।
ਇੱਧਰ ਆ। ਪੰਜਾਹ ਰੁਪਏ ਦੇ ਦਿਓ ਤੈਨੂੰ। ਸ- ਸਹੀ ਸਹੀ ਦੱਸ, ਬੰਦਾ ਬਣ ਕੇ ਸਹੀ ਸਹੀ ਦੱਸ। ਤੈਨੂੰ ਥਾਣੇ ਚ ਲਿਜਾ ਕੇ ਮੈਂ ਤੇਰੇ ਛਿੱਤਰ ਨਾਲ ਮਿਲਾਊਂ ਵੀ ਵਜ੍ਹਾ ਕੀ ਹੈ, ਤੂੰ ਕਿਹੜੇ ਮਕ- ਮਕਸਦ ਵਾਸਤੇ ਮੰਗਦਾ ਪੈਸੇ, ਕੀ ਚੱਕਰ ਹੈ? ਚੱਕਰ ਹੀ ਇਹਦੇ ਚ ਗੋਇਲ ਸਾਹਿਬ।
ਨਹੀਂ ਸਰ।
ਗੱਲ ਹੈਗੀ ਹੈ।
ਹਾਂ, ਇਹ ਚ ਚੱਕਰ ਹੈਗਾ ਕੋਈ।
ਕੋਈ ਨਾ ਕੋਈ ਲਾਜ਼ਮੀ ਗੱਲ।
ਰੋਣਾ ਕਿਉਂ ਹੈ ਤੂੰ? ਤੂੰ ਮੈਨੂੰ ਕੋਈ ਜੇ ਕੋਈ ਪ੍ਰੋਬਲਮ ਆ ਨਾ ਤੂੰ ਮੈਨੂੰ ਉਹ ਵੀ ਦੱਸ ਦੇ, ਰੋ ਨਾ।
ਰੋਣਾ ਗੱਲ ਦੱਸ ਸਾਨੂੰ, ਗੱਲ- ਗੱਲ ਕੀ
ਅਹ ਮੇਰਾ ਮੁੰਡਾ ਕੁੱਟਦਾ ਜੀ।
ਤੈਨੂੰ ਕੁੱਟਦਾ ਗਾ?
ਕੀ ਕਰਦਾ ਉਹ?
ਉਹ ਚਿੱਟਾ ਲਾਉਂਦਾ ਜੀ।
ਕਿਉਂ?
ਇਹ ਆ ਆ ਸਿਸਟਮ ਹੈ ਇਹਨਾਂ ਲੋਕਾਂ ਦਾ। ਵੇਖੋ, ਆਪਦੇ ਪਿਓ ਨੂੰ, ਚੰਗਾ ਭਲਾ ਬੰਦਾ ਹੈ, ਇਹਨੂੰ ਕੁੱਟ ਕੇ ਮਜਬੂਰ ਕਰਦਾ ਹੋਣਾ।
ਮੈਨੂੰ ਮਜਬੂਰ ਕਰਦਾ ਜੀ, ਮੈਂ ਦਿਹਾੜੀ ਜਾ ਨਹੀਂ ਸਕਦਾ, ਬਾਂਹ ਟੁੱਟ ਗਈ।
ਨਹੀਂ, ਗੱਲ ਇਹ ਸਹੀ ਹੈ ਕਿ ਝੂਠੀ ਹੈ?
ਜਮਾਂ ਸਹੀ ਹੈ ਜੀ ਉਹ।
ਮੈਂ ਸਾਰੀ ਪੜਤਾਲ ਕਰੂੰਗਾ ਅੱਜ ਮੈਂ।
ਤੇ ਫਿਰ ਜਿਹੜਾ ਤੂੰ ਹੁਣ ਲ- ਪੈਸੇ ਇਕੱਠੇ
ਹਾਂ, ਇਹ ਨਾ ਹੋਵੇ ਮੁੜ ਕੇ ਤੇਰਾ ਮੁੰਡਾ ਹੋਵੇ ਨਾ, ਤੂੰ ਆਪ ਮੰਨ ਲਓ ਕੁਛ ਗਲਤ ਕੋਈ ਚੀਜ਼ ਖਾਂਦਾ ਹੋਵੇ ਤੇ ਮੁੜ ਕੇ ਬਾਅਦ ਚ ਫੜਿਆ ਜਾਵੇਂ, ਬਾਅਦ ਚ ਪਛਤਾਏਗਾ। ਮੈਂ ਤੈਨੂੰ ਦੱਸਦਾ, ਸਹੀ ਸਹੀ ਗੱਲ ਦੱਸ ਦੇ ਇੱਥੇ।
ਨਹੀਂ ਜੀ, ਮੇਰਾ ਮੁੰਡਾ ਕੁੱਟਦਾ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਆ ਜੀ।
ਕਿੰਨਾ ਚਿਰ ਹੋ ਗਿਆ?
ਮੈਂ ਸਾਰਾ ਕੁਝ ਵੇਚ ਕੇ ਖਾ ਗਿਆ ਜੀ, ਉਹ ਤਾਂ ਆਪਦੀ ਮਾਂ ਨੂੰ ਵੀ ਖਾ ਗਿਆ ਜੀ ਉਹ।
ਤੇ ਫਿਰ ਤੂੰ ਹੁਣ ਉਹ ਜੇ ਤੈਨੂੰ ਕੁੱਟ ਕੇ ਭੇਜਦਾ ਤੇ ਤੂੰ ਕਿਉਂ ਮੰਗਦਾ ਬਣਿਆ ਫਿਰਦਾ ਯਾਰ?
ਉਹ ਫਿਕਰਾਂ 'ਚ ਹੀ ਮਰ ਗਈ।
ਫਿਕਰਾਂ ਮਰ ਗਈ ਤੂੰ।
ਜਿਹੜਾ ਜਿਹੜਾ ਕੰਮ ਹੁਣ ਤੂੰ ਫੜਿਆ, ਤੂੰ ਪੈਸੇ ਇਕੱਠੇ ਕਰਕੇ ਦੁਕਾਨਾਂ ਤੋਂ, ਨਹੀਂ, ਨਹੀਂ, ਪਹਿਲਾਂ ਪਹਿਲਾਂ ਸਾਨੂੰ ਗੱਲ ਪੂਰੀ ਕਰ ਲੈਣ ਦੇ।
ਉਹ- ਉਹ
ਦੁਕਾਨਾਂ ਤੋਂ ਪੈਸੇ ਇਕੱਠੇ ਕਰ ਕਰਕੇ ਹੁਣ ਤੂੰ ਉਹਨੂੰ ਮੌਤ ਦੇ ਮੂੰਹ ਵੱਲ ਤਾਂ ਤੂੰ ਆਪ ਹੀ ਧੱਕੀ ਜਾਂਦਾ ਉਹਨੂੰ। ਜੇ ਤੈਨੂੰ ਲਿਆ ਕੇ ਇਹੋ ਜਿਹਾ ਕੁਝ ਦੇਂਗਾ, ਕਿੰਨੇ ਕੁ ਦਿਨ ਜਿਉਂਦਾ ਰਹੂਗਾ?
ਹਾਂ, ਤੁਸੀਂ ਤਾਂ ਆਪ ਖੁਦ ਮਾਰ ਰਹੇ ਆ ਜਵਾਕਾਂ ਨੂੰ ਤੁਸੀਂ ਨਾ। ਤੂੰ ਜੇ ਜੇ ਕੋਈ ਇਹੋ ਜਿਹੀ ਗੱਲ ਹੈ, ਤੂੰ ਜਾ ਕੇ ਕਿਸੇ ਪ੍ਰਸ਼ਾਸਨ ਨੂੰ, ਤੂੰ ਥਾਣੇ 'ਚ ਕਿਤੇ ਜਾ ਕੇ ਦੱਸਿਆ ਵੀ ਮੇਰਾ ਮੁੰਡਾ ਮੈਨੂੰ ਤੰਗ ਕਰਦਾ ਹੈ?
ਮੈਂ ਜੀ ਹੁਣ ਮੁੰਡੇ ਨੂੰ ਦੱਸੋ ਕੀ ਕਰ- ਉਹ ਕਹਿੰਦਾ ਮੈਂ
ਇੰਨੇ ਸੈਂਟਰ ਬਣੇ ਆਪਣੇ ਪੰਜਾਬ ਦੇ ਵਿੱਚ, ਤੂੰ ਕਿਸੇ ਸੈਂਟਰ ਛੱਡ ਦੇ।
ਕੀ ਆਂਦਾ ਉਹ?
ਉਹ ਮੈਂ ਸਰ ਮੈਂ ਕੀ ਕਰਾਂ, ਉਹ ਕਹਿੰਦਾ ਮੈਂ ਮਰ ਜੂ।
ਤੇ ਤੂੰ ਐ ਊਂ ਮਾਰ ਦੇਂਗਾ ਤੂੰ?
ਇਹਦੇ ਨਾਲ ਵੀ ਤੂੰ
ਪੈਸੇ ਮੰਗ ਮੰਗ ਕੇ ਤੂੰ ਉਹਨੂੰ ਊਂ ਮਾਰ ਦੇਂਗਾ, ਤੂੰ ਖਤਮ ਕਰ ਦੇਂਗਾ ਉਹਨੂੰ। ਐਂ ਤਾਂ ਜਵਾਨੀ ਅੱਧੀ ਤਾਂ ਆਪਾਂ ਖਰਾਬ ਕਰੀ ਜਾਂਦੇ, ਮਾਂ ਪਿਓ ਅੱਧਾ ਤਾਂ ਖਰਾਬ ਕਰਦੇ ਆ।
ਨਾਲੇ ਹੁਣ ਆਪਣੇ ਸੈਂਟਰ 'ਚ ਵੇਖੋ ਕਿੰਨੇ ਪੰਜਾਬ 'ਚ ਸੈਂਟਰ ਖੁੱਲੇ ਆ ਜੀ, ਜਿਹੜੇ ਮਰਜ਼ੀ ਸੈਂਟਰ ਦੇ ਵਿੱਚ ਪੰਜਾਬ ਸਰਕਾਰ ਨੇ ਖੋਲ੍ਹ ਰੱਖੇ ਆ।
ਤੇਰਾ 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 ਫਰਜ਼ ਤੇਰਾ ਜਿਹੜਾ ਤੇਰਾ ਫਰਜ਼ ਬਣਦਾ ਹੈ, ਤੂੰ ਥਾਣੇ 'ਚ ਜਾਂਦਾ ਠੀਕ ਆ, ਤੂੰ ਦੱਸਦਾ ਵੀ ਭਾਈ ਮੇਰਾ ਮੁੰਡਾ ਚਿੱਟਾ ਲਾਉਂਦਾ ਹੈ, ਮੈਨੂੰ ਕੁੱਟ ਕੇ ਉਹ ਨਿੱਤ ਮੈਨੂੰ ਭੀਖ ਮੰਗਣ ਵਾਸਤੇ ਭੇਜਦਾ।
ਦੋ ਵਾਰੀ
ਯਾਰ ਤੂੰ ਸਰਦਾਰ ਬੰਦਾ ਯਾਰ, ਤੂੰ ਵਧੀਆ ਬੰਦਾ ਹੈ ਤੇ ਤੂੰ ਭੀਖ ਮੰਗਦਾ ਕੋਈ ਚੰਗਾ ਲੱਗਦਾ ਪੰਜਾਬ ਦੇ ਵਿੱਚ? ਆਪਣੇ ਸਰਦਾਰਾਂ ਵਾਸਤੇ ਤਾਂ ਭੀਖ ਮੰਗਣੀ ਬਿਲਕੁਲ ਹੀ ਇੱਥੇ ਬਹੁਤ ਗਲਤ ਗੱਲ ਹੈ ਇਹ।
ਨਾਲੇ ਭੀਖ ਇਹ ਮੰਗ ਦੇਖੋ ਕਿਹੜੇ ਕੰਮ ਵਾਸਤੇ ਰਿਹਾ ਹੈਗਾ।
ਹਾਂ,
ਇੱਕ ਤਾਂ ਬੰਦਾ ਰੋਟੀ ਖਾਣੀ ਹੋਵੇ ਬੰਦੇ ਨੇ, ਇਹਨੇ ਹੁਣ ਕਿਹਾ ਆਪਾਂ ਨੂੰ ਆ ਕੇ ਆਏ।
ਪੰਜਾਹ ਰੁਪਏ ਨਹੀਂ ਤੂੰ ਤੂੰ ਆ ਕੇ ਆ ਨਾ ਮੈਨੂੰ ਰੋਟੀ ਦੇ, ਮੈਨੂੰ ਰੋਟੀ ਵਾਸਤੇ ਪੰਜਾਹ ਰੁਪਏ ਭੀਖ, ਫਿਰ ਪੰਜਾਹ ਰੁਪਏ ਦਾ ਮੰਗਣੀ ਹੈ, ਚਿੱਟਾ ਕਿਹੜਾ ਫਿਰ ਘੱਟ ਪੀਂਦਾ ਹੋਣਾ ਇਹ।
ਰੋਟੀ- ਰੋਟੀ ਵਾਸਤੇ
ਆਹ ਤੁਸੀਂ ਵੇਖਿਆ ਬਾਈ ਇਹਨੂੰ ਦਾਰੂ ਦਰੂ ਪੀਂਦੇ ਨੂੰ ਕਿਤੇ ਇਹਨੂੰ?
ਬਹੁਤ ਵਾਰੀ ਦੇਖਿਆ ਜੀ, ਮੈਂ ਪਾਰਕ 'ਚ ਵੀ ਪੀ ਜਾਂਦਾ ਸੀ ਇੱਕ ਦਿਨ ਬੈਠਾ ਜੀ।
ਅੱਛਾ, ਦੋਵੇਂ ਆ, ਪਿਓ ਪੁੱਤ ਨਾਲ।
ਉਹੀ ਗੱਲ ਜੀ, ਪੁੱਤ ਨੂੰ ਕੀ ਸਿੱਖਿਆ ਦਊਗਾ ਜਦੋਂ ਆਪ
ਤੂੰ ਤਾਂ ਆਪ ਜਾਣ ਇਹ ਸਭ ਰਲ ਮਿਲ ਕੇ ਖਾਂਦੇ ਆ ਯਾਰ। ਕੱਲਾ ਪੁੱਤ ਦਾ ਤਾਂ ਬਹਾਨਾ ਵੀ ਚਲੋ ਠੀਕ ਆ, ਪੁੱਤ ਵੀ ਤੇਰਾ ਪੁੱਤ ਵੀ ਮੈਂ ਵੇਣਾ ਇਹਦਾ। ਤੂੰ ਇੱਥੇ ਬੈਠ।
ਬਾਂਹ ਬਾਂਹ ਮੇਰੀ ਮੁੰਡੇ ਨੇ ਤੋੜੀ ਆ
ਅੱਜ ਕੱਲ ਬਾਈ ਇਹਨਾਂ ਨੇ ਇੱਕ ਜਰੀਆ ਬਣਾ ਰੱਖਿਆ ਜੀ।
ਪਤਾ ਤੋੜੀ ਹੈ ਤੇ ਟਸ਼ਨ ਕੀਤੇ ਹੋਏ ਆ।
ਨਹੀਂ ਨਹੀਂ, ਇਹਦਾ ਮੈਂ ਇਹਦਾ ਸਾਰਾ ਕੁਝ ਮੈਂ ਫੋਨ ਸ਼ਾਮ ਨੂੰ ਲੈ ਜਾਊਂਗਾ।
ਨਹੀਂ, ਟੁੱਟੀ ਆ ਜੀ, ਡਾਕਟਰੀ ਕਰਾ ਲਓ ਜੀ ਭਾਵੇਂ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ
ਪਹਿਲਾਂ ਯਾਰ ਇਹਦਾ ਇਹ ਜ਼ਰੂਰੀ ਹੈ। ਇੱਕ ਗੁਰਸਿੱਖ ਬੰਦਾ ਹੋ ਕੇ, ਵਧੀਆ ਬੰਦਾ ਹੋ ਕੇ ਭੀਖ ਮੰਗੀ ਜਾਂਦਾ ਹੈ। ਅੱਛਾ, ਮੁੰਡਾ ਤੇਰਾ ਕਿੱਥੇ ਹੈ?
ਮੁੰਡਾ ਜੀ ਮੇਰਾ ਇੱਥੇ ਅੱਡੇ 'ਚ ਹੀ ਬੈਠਾ ਜੀ।
ਇੱਥੇ ਅੱਡੇ 'ਚ ਹੀ ਹੈ?
ਹਾਂ ਜੀ।
ਚੱਲ ਤੂੰ ਲੈ ਕੇ ਚੱਲ ਮੈਨੂੰ ਨਾਲ, ਚੱਲ ਉੱਥੇ ਚੱਲਦੇ ਹਾਂ। ਚੱਲ ਨਾਲ ਚੱਲ ਬਾਈ ਤੂੰ ਯਾਰ।
ਹਾਂਜੀ ਆ।
ਚੱਲ ਲੈ ਕੇ ਚੱਲ।
ਇਹਨਾਂ ਦਾ ਬੜਾ ਮੋਟਾ ਭਲਾਈ ਦਾ ਕੰਮ ਆ ਇਹ।
ਠੀਕ ਆ, ਮੈਂ ਕੋਈ ਨਹੀਂ। ਕੋਈ ਨਹੀਂ, ਕੋਈ ਨਹੀਂ, ਨਹੀਂ ਯਾਰ।
ਮੁੰਡਾ ਸਹੀ ਹੋ ਜੇ ਇਹਨੂੰ ਵੀ ਭੀਖ ਮੰਗਣ ਦੀ ਲੋੜ ਨਾ ਪਵੇ।
ਬਿਲਕੁਲ। ਬਿਲਕੁਲ ਬਿਲਕੁਲ।
ਜਾਂ ਤਾਂ ਨਸ਼ੇ ਪੱਤੇ ਛੱਡ ਦੇ, ਜਾਂ ਛੱਡ ਦੇ ਤੂੰ ਸਾਥ ਜੱਟਾ ਮੇਰਾ ਵੇ। ਵੇ ਜਾਂ ਤਾਂ ਨਸ਼ੇ ਪੱਤੇ ਛੱਡ ਦੇ।
ਹੈਂ?
ਸਾਰੀ ਦੁਨੀਆ ਨੂੰ ਪਤਾ ਮੇਰੀ ਕੀ ਹੈ ਕਹਾਣੀ, ਤੈਨੂੰ ਸੌਂਹ ਲੱਗੇ ਮੇਰੀ ਜਾਵਾਂ ਝੂਠ ਨਾ ਤੂੰ ਜਾਣ। ਨਸ਼ੇ ਛੱਡ ਤੇ ਰਕਾਨੇ ਮੈਂ ਤਾਂ ਸਾਰੇ, ਅੱਖਾਂ ਨੇ ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ। ਪਿੰਡ ਜਾਣਦਾ ਏ ਵੇ ਤੂੰ ਰੱਜਿਆ ਤੂੰ ਰਹਿਣਾ, ਬੱਚਾ ਬੱਚਾ ਜਾਣਦਾ ਏ ਤੂੰ ਰੱਜਿਆ ਤੂੰ ਰਹਿਣਾ, ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਦੀਆਂ।
ਕੌਣ ਹੈ ਮੁੰਡਾ ਕਿਹੜਾ ਤੇਰਾ? ਆ ਬੈਠਾ।
ਹਾਂ ਜੀ।
ਤੇ ਇਹ ਤਾਂ ਮੌਜ ਨਾਲ ਬੈਠਾ, ਤੂੰ ਮੰਗਦਾ ਫਿਰਦਾ। ਉਹ ਕੀ ਲੱਗਦਾ ਤੇਰਾ ਇਹ?
ਬਾਪੂ।
ਬਾਪੂ ਲੱਗਦਾ ਤੇਰਾ? ਸਾਲਿਆ, ਤੇ ਬਾਪੂ ਤੋਂ ਤੂੰ ਭੀਖ ਮੰਗਾਈ ਜਾਂਦਾ, ਤੂੰ ਆਪ ਮੌਜ ਨਾਲ ਬੈਠਾ। ਛੱਡ।
ਬਾਪੂ ਲੱਗਦਾ ਈ।
ਕੀ ਕੀ ਖਾਨਾ?
ਬਾਪੂ ਲੱਗਦਾ।
ਆ ਕੀ ਹੈ ਤੇਰੇ ਕੋਲ?
ਇਹ ਕੁਛ ਨਹੀਂ।
ਅੱਛਾ, ਹੱਥ ਜਿਹਾ ਮਾਰਦਾ, ਕੀ ਹੈ ਇਹ? ਕੱਢ ਲੈ।
ਕੁਛ ਨਹੀਂ ਗਏ।
ਆ ਵੇਖ ਲੈ।
ਕੁਛ ਨਹੀਂ ਗਏ।
ਆ ਵੇਖ ਲੈ, ਤੂੰ ਆਪ ਜ਼ਹਿਰ ਦੇ ਕੇ ਮਾਰੀ ਜਾਂਦਾ। ਸ਼ਰਮ ਨਹੀਂ ਆਉਂਦੀ ਸਾਨੂੰ? ਤੈਨੂੰ ਕੋਈ ਲੋੜ ਨਹੀਂ ਆਪਦੀ ਜ਼ਿੰਦਗੀ ਦੀ, ਪਹਿਲਾਂ ਦੱਸ ਹੈਂ?
ਲੋੜ ਹੈਗੀ ਹੈਗੀ ਹੈ।
ਹੈਂ? ਤੇ ਜੇ ਲੋੜ ਹੈਗੀ ਤਾਂ ਐ ਤਾਂ ਤੂੰ ਦੋ ਸਾਲ ਨਹੀਂ ਕੱਟਦਾ ਤੂੰ, ਹੈਂ?
ਨਹੀਂ।
ਸ਼ਰਮ ਨਹੀਂ ਆਉਂਦੀ ਤੈਨੂੰ ਜਮਾਂ?
ਨਹੀਂ ਜੀ।
ਬਸ ਬਸ।
ਨਹੀਂ ਜੀ, ਨਹੀਂ ਕਰਦੇ ਜੀ।
ਨਹੀਂ ਕਰਦੇ ਦਾ ਕੀ ਮਤਲਬ ਤੇਰਾ, ਹੈਂ?
ਨਹੀਂ ਮੰਗਾਉਂਦਾ ਜੀ, ਨਹੀਂ ਮੰਗਾਉਂਦਾ ਜੀ।
ਕੁਛ ਤਾਂ ਸ਼ਰਮ ਮੰਨ ਤੂੰ। ਵਧੀਆ ਮੋਬਾਈਲ ਪਾਇਆ ਤੁਹਾਡੇ ਕੰਜਰੋ, ਹੈ? ਲੋਕਾਂ ਤੋਂ ਮੰਗ ਮੰਗ ਕੇ ਇਹ ਪੰਜਾਹ ਪੰਜਾਹ ਰੁਪਏ ਮੰਗਦਾ, ਉੱਥੇ ਦੁਕਾਨਾਂ ਤੇ ਮੰਗੀ ਜਾਂਦਾ ਸੀ, ਮੈਂ ਇਹਨੂੰ ਲੈ ਕੇ ਆਇਆ ਉੱਥੋਂ।
ਨਹੀਂ ਮੰਗਾਉਂਦਾ ਨਹੀਂ ਮੰਗਾਉਂਦਾ।
ਹੈਂ? ਐਂ ਗਾਂਹ ਤੋਂ ਮੰਗਾਉਣ ਦੇ ਕਿ ਸਾਨੂੰ ਕੀ ਪਤਾ ਲੱਗੂ ਤੇਰਾ ਮੰਗਾਉਣਾ ਜਾਂ ਨਹੀਂ ਮੰਗਾਉਂਦਾ ਤੂੰ, ਹੈਂ?
ਨਹੀਂ।
ਆਪਦੀ ਜ਼ਿੰਦਗੀ ਬਰਬਾਦ ਕਰ ਲਈ, ਤੂੰ ਵੀ ਜ਼ਿੰਦਗੀ ਬਰਬਾਦ ਕਰੀ ਜਾਂਦਾ ਜਾਂ ਤੇਰੀ ਵੀ ਜ਼ਿੰਦਗੀ ਬਰਬਾਦ ਹੋਈ ਜਾਂਦੀ, ਤੇ ਕਰਦੇ ਕੀ ਆ ਤੁਸੀਂ?
ਸਰ ਜੀ, ਮੈਂ ਨਾ ਜਦੋਂ ਇਹ ਕਹਿੰਦਾ ਵੀ ਮੈਂ- ਮੈਨੂੰ ਕੁੱਟਦਾ ਵੀ ਜਾਂ ਤੂੰ ਮੰਗ ਕੇ ਲਿਆ।
ਤੂੰ ਕੁੱਟਦਾ, ਤੂੰ ਆਪਦੇ ਪਿਓ ਦੀ ਬਾਂਹ ਤੋੜਤੀ ਸਾਲਿਆ, ਤੇਰੀ ਦੀ ਬਾਂਹ ਤੋੜੇ ਹੁਣ ਕੋਈ, ਹੈ?
ਨਹੀਂ ਤੋੜਦਾ ਜੀ, ਨਹੀਂ ਤੋੜਦਾ।
ਤੈਨੂੰ ਕੁੱਟਦਾ ਹੈ।
ਸਾਡੀ ਦੁਕਾਨ ਤੇ ਨੈਤੀ ਆਂਦਾ ਮੰਗਣੇ, ਕਿਤੇ ਪੰਜਾਹ ਰੁਪਏ ਆ ਗਿਆ, ਕਿਤੇ ਨਹੀਂ ਰੋਟੀ ਵਾਸਤੇ ਹੀ।
ਕਿੱਡੀ ਸ਼ਰਮ ਵਾਲੀ ਗੱਲ ਹੈ।
ਸਾਰੇ ਬਾਂਹ ਟੁੱਟੀ ਹੈ। ਮੁੰਡਾ
ਤੂੰ ਚੰਗਾ ਭਲਾ, ਤੂੰ ਪੱਗ ਵਾਲਾ ਸਰਦਾਰ ਬੰਦਾ ਹੋ ਕੇ ਤੂੰ ਸਰਦਾਰ ਬੰਦੇ ਤੋਂ ਤੂੰ ਮੰਗਾਈ ਜਾਂਦਾ ਕੰਜਰਾ, ਆਪ ਤੂੰ ਮੌਜ ਨਾਲ ਐਨਕਾਂ ਲਾਈ ਬੈਠਾ ਭੈਣ ਚੋ ਰੈਬਨ ਦੀਆਂ, ਹੈ?
ਨਹੀਂ ਮੰਗਾਉਂਦਾ ਜੀ, ਨਹੀਂ ਮੰਗਾਉਂਦਾ।
ਹਾਂ।
ਬਾਈ ਇਹ
ਤੂੰ ਤਾਂ ਹੀਰੋ ਬਣਿਆ ਬੈਠਾ ਤੂੰ।
ਨਹੀਂ ਮੰਗਾਉਂਦਾ ਜੀ।
ਕੌਣ ਨਹੀਂ ਮੰਗਾਉਂਦਾ ਤੂੰ, ਹੈ?
ਨਹੀਂ।
ਆਹ ਤੇ ਚੱਕ ਕੇ ਪੈਸੇ ਬਣਦੇ ਆ ਇਹਨਾਂ ਨੂੰ, ਪੈਸੇ ਬਣਦੇ ਆ, ਪੰਜਾਹ ਰੁਪਏ ਮੰਗੇ ਹੋਣੇ ਨੇ। bhikhari ਕੋਈ ਐਂ ਤਾਂ ਨਹੀਂ ਮੰਗਦਾ ਹੁੰਦਾ, ਐਂ ਤਾਂ ਨਹੀਂ ਕਹਿ ਕੇ ਆਂਦਾ ਹੁੰਦਾ bhikhari ਮੈਨੂੰ ਪੰਜਾਹ ਰੁਪਏ ਦੇ ਦਿਓ, ਰੋਟੀ ਖਾਣ ਦੀ ਬਾਬਤ ਮੰਗਦਾ ਹੈ। ਜਦੋਂ ਮੰਗਦਾ ਹੈ ਰੋਟੀ ਖਾਣ ਦੀ ਬਾਬਤ ਮੰਗਦਾ ਇਹ।
ਇਹ ਕੁੱਟਦੇ ਆ ਜਦੋਂ ਘਰੇ ਦਾ ਵੜਦੇ।
ਹੈ?
ਨਹੀਂ ਮੰਗਦਾ।
ਸਰ ਜੀ, ਮੇਰੀ ਬੇਨਤੀ ਹੈ ਇੱਕ, ਇਹ ਚਿੱਟਾ ਲਾਉਂਦਾ ਜੀ ਤੇ ਚਿੱਟਾ ਲੈ ਮੈਨੂੰ ਕਹਿੰਦਾ ਤੂੰ ਪੈਸੇ ਲੈ ਕੇ ਆ।
ਚਿੱਟਾ ਲਾ ਕੇ ਕੰਮ ਵੀ ਨਹੀਂ ਕਰਦਾ ਇਹ, ਕੰਮ ਹੁੰਦਾ ਹੀ ਨਹੀਂ ਚਿੱਟੇ ਵਾਲੇ ਤੋਂ ਜੀ।
ਕੰਮ ਕੀ ਹੋਣਾ ਜਦੋਂ ਤੂੰ ਆਪ ਤੇਰੀਆਂ ਵੀ ਤੂੰ ਵੀ ਉਹੋ ਜਿਹਾ।
ਬਈ ਕੱਲ ਵੀ ਇੱਥੇ ਲਾਈ ਜਾਂਦਾ ਸੀ ਬਈ।
ਤੂੰ ਤੂੰ ਕਿਉਂ ਨਹੀਂ, ਤੂੰ ਥਾਣੇ 'ਚ ਪੁਲਿਸ ਨੂੰ ਜਾ ਕੇ ਕਿਉਂ ਨਹੀਂ ਦੱਸਿਆ ਵੀ ਮੇਰਾ ਮੁੰਡਾ ਐ ਕਰਦਾ, ਮੈਨੂੰ ਤੰਗ ਕਰਦਾ, ਮੈਨੂੰ ਚਿੱਟਾ ਲਾਉਂਦਾ ਮੁੰਡਾ? ਤੂੰ ਤੇਰਾ ਫਰਜ਼ ਨਹੀਂ ਬਣਦਾ ਸੀ ਤੇਰਾ?
ਅੱਜ ਫਿਰ
ਤੁਸੀਂ ਡਰੀ ਜਾਂਦੇ ਤੇ ਐ ਵੀ ਮਰ ਜੂ, ਐ ਕਿਹੜਾ ਬਾਜੂਗਾ ਇਹ? ਐ ਨੇ ਕਿੰਨਾ ਕੁ ਚਿਰ ਰਹਿਣਾ ਆਹ ਹਾਲਤ ਦੇ ਵਿੱਚ?
ਹਾਂ, ਹੁਣ ਜਿੱਦੀ ਕਰੀ ਬੈਠਾ, ਭਰੀ ਬੈਠਾ ਐ ਹੈਗਾ ਹੁਣ ਜੀ,
ਹੈਂ?
ਹੁਣ ਤਾਂ ਲਾ ਲਿਆ ਜੀ, ਹੁਣ ਤਾਂ ਖਤਮ ਆ ਜੀ।
ਹੈਗਾ ਵਿੱਚ ਉਹ ਵੀ ਹੈਗਾ, ਭਰੀ ਵੀ ਆਈ।
ਲਾ ਲਿਆ ਹੈ?
ਹੂੰ ਲਾ।
ਨਾਲ ਹੈਗੇ।
ਸ਼ਰਮ ਨਹੀਂ ਆਉਂਦੀ ਤੈਨੂੰ?
ਇਹ ਤਾਂ ਹੈ ਹੀ, ਰਾਤ ਨੂੰ ਨੀਂਦ ਨਹੀਂ ਆਉਂਦੀ।
ਤੇਰਾ ਪਿਓ ਕਿੰਨਾ ਵਧੀਆ ਬੰਦਾ ਹੈ, ਹੈਂ? ਕਿੱਡਾ ਭੈੜਾ ਲੱਗਦਾ ਇਹ ਲੋਕਾਂ ਤੋਂ ਮੰਗਦਾ। ਤੂੰ ਸੁਧਰਨਾ ਚਾਹਣਾ ਹੈਂ?
ਹਾਂਜੀ
ਜੇ ਤੈਨੂੰ ਸੈਂਟਰ ਚ ਆ ਕੇ ਤੇਰਾ ਨਸ਼ਾ ਛੁਡਾ ਦਈਏ ਫੇਰ? ਠੀਕ ਹੈ, ਤੈਨੂੰ ਸਿੱਧੇ ਰਾਹ ਪਾ ਦਈਏ, ਉਦੋਂ ਬਾਅਦ ਚ ਤਾਂ ਨਹੀਂ ਇਹ ਕਰਦਾ ਕੁਛ?
ਹਾਂਜੀ, ਛਡਾ ਦੇ, ਛਡਾ। ਨਹੀਂ ਕਰ।
ਆਪਦੇ ਪਿਓ ਨੂੰ ਤੁਸੀਂ ਇੱਥੋਂ ਜਾਂ ਮੈਨੂੰ ਤੂੰ ਦੱਸ ਦਿਓ ਉਦੋਂ ਬਾਅਦ ਦੇ ਵਿੱਚ, ਠੀਕ ਆ? ਚੱਲ ਮੈਂ ਤੈਨੂੰ ਘਰੇ ਲੈ ਕੇ ਜਾਣਾ ਥਾਣੇ ਚ, ਤੈਨੂੰ ਮੈਂ ਫੋਨ ਕਰਦਾ।
ਠੀਕ।
ਆ ਅੱਡੇ ਦੇ ਵਿੱਚ ਗੱਡੀ ਭੇਜੋ ਯਾਰ, ਗੱਡੀ ਲੈ ਕੇ ਆਇਓ ਦੋ ਬੰਦੇ, ਦੋ ਬੰਦੇ ਆਇਓ ਨਾਲ, ਚੰਗੋ ਹੁਣੇ ਆਇਓ ਮਾੜਾ ਜਲਦੀ। ਚੱਲ ਆ ਜਾ ਉੱਥੇ,
ਠੀਕ ਹੈ, ਆ ਚੱਕ ਲੈ ਕਰਾਂ ਚੱਕ।
ਆ ਤੇਰਾ ਇਲਾਜ ਕਰਾ ਦੇਣੇ। ਇਹ ਹੁਣ ਤੂੰ ਸਾਲੇ ਇਹ ਕੀ ਕਰਨੀ ਹੋ ਤੂੰ, ਹੈ? ਸ਼ਰਮ ਨਹੀਂ ਆਉਂਦੀ ਤੈਨੂੰ?
ਨਹੀਂ ਚੱਕਦਾ, ਨਹੀਂ ਚੱਕ।
ਹੁਣ ਤੈਨੂੰ ਉੱਥੇ ਖਵਾਉਣਾ ਪਰੌਂਠੇ ਮੈਂ, ਚੱਲ ਚੱਲ ਕੇ।